ਖੇਤ ਦੀ ਬਾੜ ਤੇ ਆਸਾਨੀ ਨਾਲ ਉਗਾਇਆ ਜਾਣ ਵਾਲਾ ਜੇ ਕੋਈ ਬੂਟਾ ਤੁਸੀਂ ਲਾਉਣਾ ਚਾਹੁੰਦੇ ਹੋ ਜਿਹਨੂੰ ਬਾੜ ਦੀ ਤਰ੍ਹਾਂ ਵਰਤਿਆ ਜਾ ਸਕੇ, ਕੰਡੇਦਾਰ ਝਾੜੀ ਨੁਮਾ, ਇਹ ਕਰੌਂਦੇ ਦਾ ਬੂਟਾ ਖੇਤ ਦੀ ਬਾੜ ਦੇ ਉੱਪਰ ਲਾਇਆ ਜਾ ਸਕਦਾ ਗਾ। ਇਹ ਕਰੌਂਦੇ ਦੀਆਂ ਆਪਾਂ ਦੋ ਤਿੰਨ ਕਿਸਮਾਂ ਤੇ ਜਿਹੜਾ ਕੰਮ ਕਰ ਰਹੇ ਆਂਗੇ ਤੇ ਕਰੌਂਦਾ ਜਿਹੜਾ ਜੁਲਾਈ ਦੇ ਮਹੀਨੇ ਦੇ ਵਿੱਚ ਹੁਣ ਪੱਕਣਾ ਸ਼ੁਰੂ ਹੋ ਜਾਂਦਾ ਗਾ ਤੇ ਜਿਹੜਾ ਕਾਫੀ ਸਾਰਾ ਭਰਮਾ ਜਿਹੜਾ ਫਲ ਇਹਦਾ ਆਪਣੇ ਕੋਲੇ ਆ ਜਾਂਦਾ ਗਾ। ਬਿਨਾਂ ਕਿਸੇ ਖਾਦ ਤੋਂ, ਬਿਨਾਂ ਕਿਸੇ ਖਾਸ ਦੇਖ ਰੇਖ ਤੋਂ ਤੇ ਬਿਨਾਂ ਕਿਸੇ ਜਿਹੜਾ ਤੁਸੀਂ ਕਹਿ ਲਈਏ ਸਪਰੇਅ ਤੋਂ ਇਹਨੂੰ ਤੁਸੀਂ ਆਸਾਨੀ ਨਾਲ ਉਗਾ ਸਕਦੇ ਹੋਗੇ। ਅੱਜ ਦੀ ਵੀਡੀਓ ਦੇ ਵਿੱਚ ਕਰੌਂਦੇ ਨੂੰ ਕਿਸ ਤਰ੍ਹਾਂ ਵਰਤ ਸਕਦੇ ਹਾਂ, ਕਿਸ ਤਰ੍ਹਾਂ ਉਗਾ ਸਕਦੇ ਹਾਂ, ਕਿਹੜੇ ਕਿਹੜੀਆਂ ਚੀਜ਼ਾਂ ਕਰਕੇ ਜਿਹੜਾ ਕਰੌਂਦਾ ਆਪਣੇ ਲਈ ਫਾਇਦੇਮੰਦ ਆ, ਸਾਰੀਆਂ ਗੱਲਾਂ ਬਾਤਾਂ ਜਿਹੜੀਆਂ ਇਸ ਵੀਡੀਓ ਦੇ ਦੌਰਾਨ ਕਰਾਂਗੇ। ਵੀਡੀਓ ਨੂੰ ਅੰਤ ਤੱਕ ਦੇਖਿਓ, ਪੇਜ ਨੂੰ ਫੋਲੋ ਤੇ ਸਬਸਕ੍ਰਾਈਬ ਕਰ ਲਿਓ ਤੇ ਜਿਹੜਾ ਸ਼ੇਅਰ ਜ਼ਰੂਰ ਕਰ ਦਿਓ। ਸੋ ਜਿਹੜਾ ਇਹ ਤੁਸੀਂ ਫਲ ਦੇਖ ਰਹੇ ਹੋ ਕਰੌਂਦੇ ਦਾ, ਇਹਨੂੰ ਤੁਸੀਂ ਅਚਾਰ ਦੇ ਰੂਪ ਦੇ ਵਿੱਚ ਵਰਤ ਸਕਦੇ ਹੋਗੇ, ਇਹਨੂੰ ਤੁਸੀਂ ਜਿਹੜਾ ਚਟਨੀ ਬਣਾਉਣ ਲਈ ਵਰਤ ਸਕਦੇ ਹੋਗੇ, ਇਹਦਾ ਜੂਸ ਕੱਢਿਆ ਜਾ ਸਕਦਾ ਹੈਗਾ ਤੇ ਇਸ ਤੋਂ ਇਲਾਵਾ ਜਿਹੜਾ ਇਹਨੂੰ ਤੁਸੀਂ ਮੁਰੱਬਾ ਵੀ ਇਹਦਾ ਜਿਹੜਾ ਪਾ ਸਕਦੇ ਹੋਗੇ। ਇਹ ਤਿੰਨ ਚਾਰ ਕੰਮਾਂ ਦੇ ਵਿੱਚ ਜਿਹੜਾ ਵਰਤਿਆ ਜਾਂਦਾ ਹੈਗਾ। ਕਾਫੀ ਸਾਰੇ ਐਂਟੀਆਕਸੀਡੈਂਟ ਜਿਹੜੇ ਇਹਦੇ ਵਿੱਚ ਪਾਏ ਜਾਂਦੇ ਹੈਗੇ, ਕਾਫੀ ਸਾਰੀਆਂ ਜਿਹੜੀਆਂ ਵਿਟਾਮਿਨ ਸੀ ਇਹਦੇ ਵਿੱਚ ਪਾਇਆ ਜਾਂਦਾ ਹੈਗਾ ਤੇ ਕਾਫੀ ਸਾਰੇ ਹੋਰ ਗੁਣਾਂ ਦੇ ਨਾਲ ਭਰਪੂਰ ਜਿਹੜਾ ਇਹ ਫਲ ਹੈਗਾ ਗਾ। ਜਿੰਨੀਆਂ ਵੀ ਚਮੜੀ ਨਾਲ ਸੰਬੰਧਿਤ ਆਪਾਂ ਨੂੰ ਸਮੱਸਿਆਵਾਂ ਨੇਗੀਆਂ, ਇਹਦਾ ਜੂਸ ਕੱਢ ਕੇ ਪੀਣ ਦੇ ਨਾਲ ਜਾਂ ਇਹਦਾ ਅਚਾਰ ਖਾਣ ਦੇ ਨਾਲ ਜਾਂ ਇਹਦਾ ਮੁਰੱਬਾ ਖਾਣ ਦੇ ਨਾਲ ਉਹ ਦੂਰ ਹੁੰਦੀਆਂ ਹੈਗੀਆਂ। ਆਮ ਤੌਰ ਤੇ ਇਹਨੂੰ ਚੈਰੀ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈਗਾ। ਜਿਹੜੀ ਆਮ ਚੈਰੀ ਕੱਟ ਵਾਲੀ ਆਉਂਦੀ ਆ, ਉਹ ਮੁਰੱਬਾ ਇਹਦਾ ਬਣਿਆ ਹੁੰਦਾ, ਉਹ ਲਾਲ ਰੰਗ ਵਾਲੀ ਚੈਰੀ ਤੁਸੀਂ ਦੇਖੀ ਹੋਊਗੀ, ਉਹ ਇਹਦੇ ਮੁਰੱਬੇ ਤੋਂ ਹੀ ਬਣਾਈ ਜਾਂਦੀ ਹੈਗੀ। ਇਹਦੇ ਵਿੱਚ ਜਿਹੜੇ ਦੋ ਰੰਗ ਆਪਣੇ ਕੋਲੇ, ਇੱਕ ਗੂੜੇ ਰੰਗ ਦੇ ਵਿੱਚ ਤੇ ਇੱਕ ਜਿਹੜੇ ਇਹ ਥੋੜ੍ਹਾ ਜਿਹਾ ਲਾਲੀ ਦੇ ਵਿੱਚ ਜਿਹੜੇ ਫਲ ਹੈਗੇ ਹੈਗੇ, ਜਿਹੜੇ ਇਹ ਵਾਲੇ ਹੈਗੇ ਇਹ ਚੈਰੀ ਦੇ ਜਿਹੜਾ ਕੰਮ ਦੇ ਵਿੱਚ ਵਧੀਆ ਆਉਂਦੇ ਹੈਗੇ ਤੇ ਜਿਹੜੇ ਥੋੜ੍ਹੇ ਜਿਹੇ ਗੂੜੇ ਰੰਗ ਦੇ ਇਸ ਤਰ੍ਹਾਂ ਹਰੇ ਤੇ ਜਿਹੜਾ ਪਰਪਲ ਕਲਰ ਦੇ ਜਾਮਣੀ ਰੰਗ ਦੇ ਹੈਗੇ, ਇਹ ਜਿਹੜੇ ਆਪਣੇ ਅਚਾਰ ਬਣਾਉਣ ਦੇ ਲਈ ਕਾਫੀ ਵਧੀਆ ਰਹਿੰਦੇ ਹੈਗੇ। ਅਚਾਰ ਕਰੌਂਦੇ ਦਾ ਕਾਫੀ ਸਵਾਦ ਵੀ ਬਣਦਾ ਤੇ ਪੌਸ਼ਟਿਕ ਵੀ ਹੁੰਦਾ ਹੈਗਾ। ਕਰੌਂਦੇ ਦੇ ਅਚਾਰ ਦੇ ਵਿੱਚੋਂ ਆਪਾਂ ਗੁਣਾਂ ਦੀ ਗੱਲ ਕਰੀਏ ਤਾਂ ਉਹੀ ਜਿਹੜਾ ਆਪਾਂ ਵਿਟਾਮਿਨ ਸੀ ਬਾਰੇ ਦੱਸਿਆ ਹੈਗਾ। ਇੱਕ ਤਾਂ ਕਰੌਂਦੇ ਦਾ ਅਚਾਰ ਇਹ ਆ ਵੀ ਆਪਾਂ ਰੂਟੀਨ ਦੇ ਵਿੱਚ ਖਾ ਸਕਦੇ ਹੈਗੇ। ਆਮ ਜੇ ਆਪਾਂ ਕਹੀਏ ਵੀ ਮੁਰੱਬਾ ਪਾ ਕੇ ਜਾਂ ਹੋਰ ਉਸ ਤਰੀਕੇ ਨਾਲ ਘੱਟ ਖਾਧਾ ਜਾਂਦਾ, ਪਰ ਅਚਾਰ ਦੇ ਰੂਪ ਦੇ ਵਿੱਚ ਇਹਨੂੰ ਵੱਧ ਖਾਧਾ ਜਾ ਸਕਦਾ ਹੈਗਾ। ਸੋ ਇੰਨੇ ਕੁ ਫਾਇਦੇ ਜਿਹੜੇ ਇਹਦੇ ਖਾਣ ਦੇ ਨਾਲ ਆਪਾਂ ਨੂੰ ਮਿਲਦੇ ਨੇ ਕਿ ਕਾਫੀ ਸਾਰੀਆਂ ਦਵਾਈਆਂ ਤੋਂ ਛੁਟਕਾਰਾ ਜਿਹੜੀ ਇਹ ਚੀਜ਼ ਦਵਾ ਦਿੰਦੀ ਹੈਗੀ। ਮੈਡੀਸਨਲ ਪਲਾਂਟ ਦੇ ਤੌਰ ਤੇ ਇਹਨੂੰ ਜਾਣਿਆ ਜਾਂਦਾ ਹੈਗਾ। ਤੇ ਲਾਉਣ ਦੇ ਸਮੇਂ ਦੀ ਗੱਲ ਕਰੀਏ ਤਾਂ ਹੁਣ ਜੁਲਾਈ ਅਗਸਤ ਦੇ ਮਹੀਨੇ ਦੇ ਵਿੱਚ ਤੁਸੀਂ ਇਹਨੂੰ ਲਾ ਸਕਦੇ ਹੋਗੇ। ਇਹਦੀ ਇੱਕ ਕਿਸਮ ਦੇ ਉੱਪਰ ਆਪਾਂ ਹੋਰ ਕੰਮ ਕਰ ਰਹੇ ਹਾਂ, ਉਹ ਜਿਹੜੀ ਖਾਣ ਦੇ ਵਿੱਚ ਮਿੱਠੀ ਹੈ ਤੇ ਉਹ ਕੱਚੀ ਵੀ ਖਾਧੀ ਜਾ ਸਕਦੀ ਹੈ। ਵੈਸੇ ਜਦੋਂ ਇਹ ਕਾਫੀ ਸਾਰੇ ਪੱਕ ਜਾਂਦੇ ਆ ਤਾਂ ਉਦੋਂ ਇਹਨਾਂ ਨੂੰ ਵੀ ਕੱਚੇ ਖਾਧਾ ਜਾ ਸਕਦਾ, ਪਰ ਥੋੜ੍ਹੇ ਜਿਹੇ ਖਟਾਸ ਦੇ ਵਿੱਚ ਹੋਣ ਕਰਕੇ ਜਿਹੜੀਆਂ ਆਪਾਂ ਨੂੰ ਖਾਣ ਦੇ ਵਿੱਚ ਇਹਦਾ ਸਵਾਦ ਘੱਟ ਮਿਲਦਾ ਹੈਗਾ।
ਕਰੌਂਦੇ ਨੂੰ ਪਾਣੀ ਦੀ ਗੱਲ ਕਰੀਏ ਤਾਂ ਇਸ ਬੂਟੇ ਨੂੰ ਜਿਹੜਾ ਬਹੁਤ ਘੱਟ ਪਾਣੀ ਚਾਹੀਦਾ ਹੁੰਦਾ, ਕੰਡੇਦਾਰ ਝਾੜੀ ਹੈਗੀ ਇਹ। ਬਿਨਾਂ ਪਾਣੀ ਤੋਂ ਤੁਸੀਂ ਇਸ ਬੂਟੇ ਤੋਂ ਫਲ ਲੈ ਸਕਦੇ ਹੋਗੇ। ਕਟਾਈ ਇਹਦੀ ਜਿਹੜੀ ਦਸੰਬਰ ਜਨਵਰੀ ਦੇ ਮਹੀਨੇ ਦੇ ਦੌਰਾਨ ਕੀਤੀ ਜਾਂਦੀ ਹੈਗੀ। ਤੇ ਪਾਣੀ ਇੱਕ ਆਪਾਂ ਇਹ ਗੱਲ ਖਾਸ ਧਿਆਨ ਦੇ ਵਿੱਚ ਰੱਖਣੀ ਹੈ ਕਿ ਜਿੱਥੇ ਜ਼ਿਆਦਾ ਪਾਣੀ ਲੱਗਦਾ ਉੱਥੇ ਬੂਟਾ ਘੱਟ ਕਾਮਯਾਬ ਹੁੰਦਾ ਗਾ, ਸੁੱਕਣਾ ਸ਼ੁਰੂ ਹੋ ਜਾਂਦਾ ਗਾ। ਜਿੱਥੇ ਪਾਣੀ ਦੀ ਆਪਣੇ ਕੋਲ ਥੋੜ੍ਹੀ ਕਮੀ ਹੈ ਜਾਂ ਘੱਟ ਜਾਂਦਾ, ਉਹਨਾਂ ਜਗ੍ਹਾਵਾਂ 'ਤੇ ਇਸ ਬੂਟੇ ਨੂੰ ਆਪਾਂ ਲਾ ਕੇ ਵਧੀਆ ਫਲ ਜਿਹੜਾ ਇਹਦੇ ਤੋਂ ਲੈ ਸਕਦੇ ਹਾਂਗੇ। ਖਾਦ ਰੂੜੀ ਦੀ ਇਹਨੂੰ ਦਸੰਬਰ ਜਨਵਰੀ ਦੇ ਮਹੀਨੇ ਦੇ ਦੌਰਾਨ ਤੁਸੀਂ ਦੋ ਕੁ ਸਾਲ ਦੇ ਬੂਟੇ ਨੂੰ ਲਗਭਗ ਵੀਹ ਤੋਂ ਪੱਚੀ ਕਿੱਲੋ ਜਿਹੜੀ ਖਾਦ ਦੇ ਸਕਦੇ ਹੋਗੇ, ਉਹਦੇ ਨਾਲ ਜਿਹੜਾ ਕਾਫੀ ਵਧੀਆ ਫਲ ਆਪਾਂ ਨੂੰ ਮਿਲ ਜਾਂਦਾ ਹੈਗਾ। ਪਿਛਲੇ ਸਾਲ ਇਹਨੂੰ ਆਪਾਂ ਵਰਮੀ ਕੰਪੋਸਟ ਵੀ ਦਿੱਤੀ ਸੀ ਤੇ ਰੂੜੀ ਦੀ ਖਾਦ ਵੀ ਦਿੱਤੀ ਸੀ ਤੇ ਕਾਫੀ ਭਰਵਾਂ ਫਲ ਜਿਹੜਾ ਹੁਣ ਇਹਨਾਂ ਦੇ ਉੱਪਰ ਆਇਆ ਹੈਗਾ। ਕਟਾਈ ਦੇ ਵਿੱਚ ਥੋੜ੍ਹੀ ਸਮੱਸਿਆ ਰਹਿ ਜਾਂਦੀ ਹੈ ਕਿਉਂਕਿ ਕੰਡੇਦਾਰ ਝਾੜੀ ਹੋਣ ਦੇ ਕਰਕੇ ਜਿਹੜੀ ਕੱਟਣ ਵੇਲੇ ਸਮੱਸਿਆ ਆਉਂਦੀ ਹੈਗੀ, ਉਸ ਕਰਕੇ ਥੋੜ੍ਹੇ ਬੂਟੇ ਟੇਢੇ ਜ਼ਰੂਰ ਡਿੱਗ ਗਏ ਫਲ ਜ਼ਿਆਦਾ ਹੋਣ ਕਰਕੇ, ਪਰ ਵੈਸੇ ਫਲ ਬਹੁਤ ਆਇਆ ਹੈਗਾ। ਸੋ ਇਸ ਤਰ੍ਹਾਂ ਦੀਆਂ ਹੋਰ ਜਾਣਕਾਰੀਆਂ ਲਈ ਸਾਡੇ ਨਾਲ ਜੁੜੇ ਰਹੋ, ਪੇਜ ਨੂੰ ਫੋਲੋ ਕਰ ਲਓ ਤੇ ਵੀਡੀਓ ਨੂੰ ਆਖਰ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।